ਠੀਕ ਹੈ ਜੀ। ਤੇ ਇੰਜਣ ਦੀ ਆਰਪੀਐਮ ਜਿਹੜੀ ਹੈਗੀ ਉਹ ਅੱਸੀ ਤੱਕ ਦੱਸ ਰਹੀ ਹੈ ਤੇ ਆਪਾਂ ਇੱਧਰ ਚੈੱਕ ਕਰਾਂਗੇ, ਜਿਵੇਂ ਆਹ ਇਹਦੇ ਵਿੱਚ ਮੀਟਰ ਹੈ ਤੇ ਆਹ ਦੇਖੋ ਜੀ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਨੂੰ ਅੱਜ B S six ਬਾਰੇ ਥੋੜੀ ਜਾਣਕਾਰੀ ਦੇਵਾਂਗੇ। ਇਸ ਤਰ੍ਹਾਂ ਦੀ ਆਪਾਂ ਜਾਣਕਾਰੀ ਹੋਰ ਵੀ ਪਾਉਂਦੇ ਰਹਾਂਗੇ ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਨੂੰ ਛੋਟੀ ਛੋਟੀ ਜਾਣਕਾਰੀਆਂ ਜਿਹੜੇ ਮਿਲਦੀਆਂ ਰਹਿਣ। ਅੱਜ ਆਪਾਂ B S six ਦੇ ਉੱਪਰ ਆ ਦੇਖੋ O B D ਆਪਾਂ ਲਾ ਚੁੱਕੇ ਹਾਂ, ਠੀਕ ਹੈ, ਕਨੈਕਟ ਵੀ ਹੋ ਚੁੱਕੀ ਹੈ। ਆ ਗ੍ਰੀਨ ਬੱਤੀ ਆ ਰਹੀ ਹੈ, ਚੈੱਕ ਕਰੋ। ਤੇ ਗ੍ਰੀਨ ਬੱਤੀ ਆ ਰਹੀ ਹੈ, ਸਾਰੇ ਮੀਟਰ ਵੀ ਦਿਖ ਰਹੇ ਨੇ ਇਹਦੇ ਵਿੱਚ, ਦੇਖੋ ਦਿਖ ਰਹੇ, ਠੀਕ ਹੈ ਜੀ। ਤੇ ਇਹ ਮੋਟਰਸਾਈਕਲ ਦੇ ਵਿੱਚ ਤੁਸੀਂ ਖੜੇ ਨੂੰ ਹੀ ਦੱਸ ਸਕਦੇ ਹੋ ਵੀ ਇਹ ਕਿੰਨੇ ਕੁ ਤੱਕ ਭੱਜ ਸਕਦਾ ਹੈ। ਕੋਈ ਐ ਨਹੀਂ ਹੈਗਾ ਪੁਰਾਣੇ ਮੋਟਰਸਾਈਕਲ ਵਾਂਗੂ ਤੁਸੀਂ ਭਜਾ ਕੇ ਦੇਖੋਗੇ ਜਾਂ ਗਾਹਕ ਆ ਕੇ ਕਹੂਗਾ ਯਾਰ ਮੋਟਰਸਾਈਕਲ ਭੱਜਦਾ ਨਹੀਂ ਹੈਗਾ ਯਾਰ ਵੀ ਇੰਨੇ ਕੁ ਤੱਕ ਚੜਦਾ। ਇਹ ਤੁਸੀਂ ਟੈਸਟਿੰਗ ਜਮਾ ਇਹਦੇ ਉੱਪਰ ਲਾਈਵ ਦਿਖਾ ਸਕਦੇ ਹੋ ਬਈ, ਠੀਕ ਹੈ। ਜਿਹੜੀ ਵੀ ਦਿੱਕਤ ਆਉਂਦੀ ਹੈ ਇਹਦੇ ਵਿੱਚ ਸਾਰੀਆਂ ਤੁਹਾਨੂੰ ਪਤਾ ਲੱਗੂ। ਆ ਦੇਖੋ ਰਿਲੇਆਂ ਵਗੈਰਾ ਸਾਰੀਆਂ ਆ ਗਈਆਂ, ਠੀਕ ਹੈ। ਐਚ ਪੀ ਕਿੰਨੇ ਦੀ ਹੈ ਤੇ ਸਾਰਾ ਕੁਝ ਦੱਸਦਾ। ਆ ਇਕੱਲੀ ਇਕੱਲੀ ਚੀਜ਼ ਦੇਖ ਸਕਦੇ ਹੋ, ਫਿਊਲ ਸਿਸਟਮ ਸਾਰਾ ਕੰਟਰੋਲ ਵਗੈਰਾ ਸਾਰਾ ਕੁਝ ਇਹਦੇ ਵਿੱਚ ਆ ਜਾਂਦਾ ਹੈ, ਠੀਕ ਹੈ ਜੀ। ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ, ਕਿਉਂਕਿ ਬਹੁਤ ਹੀ ਵਧੀਆ ਸਿਸਟਮ ਹੈ। ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਖੜੀ ਪਤਾ ਲੱਗ ਜਾਂਦਾ ਹੈ। ਲੈ ਵੀ ਹੁਣ ਆਪਾਂ ਇਹਨੂੰ ਸਟਾਰਟ ਕਰਦੇ ਹਾਂ। ਮੀਟਰ ਹੈਗਾ ਆਪਾਂ, ਲੈ ਵੀ ਆਰਪੀਐਮ ਮੀਟਰ ਆਪਾਂ ਲਾਇਆ ਤੇ ਮੋਟਰਸਾਈਕਲ ਦੀ ਚਾਬੀ ਔਨ ਹੈ ਤੇ ਇਹਨੂੰ ਆਪਾਂ ਹੁਣ ਸਟਾਰਟ ਕਰਦੇ ਹਾਂ। ਆ ਦੇਖੋ ਜੀ, ਠੀਕ ਹੈ ਜੀ। ਤੇ ਇੰਜਣ ਦੀ ਆਰਪੀਐਮ ਜਿਹੜੀ ਹੈਗੀ ਉਹ ਅੱਸੀ ਤੱਕ ਦੱਸ ਰਹੀ ਹੈ ਤੇ ਆਪਾਂ ਇੱਧਰ ਚੈੱਕ ਕਰਾਂਗੇ, ਜਿਵੇਂ ਆਹ ਇਹਦੇ ਵਿੱਚ ਮੀਟਰ ਹੈ ਤੇ ਆਹ ਦੇਖੋ ਜੀ ਵੀ ਹੱਦ ਸਪੀਡ ਇਹ ਅੱਸੀ ਸੱਤਰ ਤੇ ਅੱਸੀ ਦੇ ਵਿੱਚ ਵਿੱਚ ਜਾ ਰਿਹਾ, ਠੀਕ ਹੈ। ਤੇ ਇਹਦੇ ਵਿੱਚ ਹੁਣ ਬੱਤੀ ਆ ਰਹੀ ਹੈ। ਬੱਤੀ ਨੂੰ ਰੀਸੈਟ ਕਰਨ ਤੋਂ ਬਾਅਦ ਆਪਾਂ ਚੈੱਕ ਕਰਦੇ ਹਾਂ ਵੀ ਕੀ ਰਿਸਪੌਂਸ ਆਉਂਦਾ ਹੈ। ਬੱਤੀ ਨੂੰ ਆਪਾਂ ਰੀਸੈਟ ਕਰਦੇ ਹਾਂ, ਚੱਲਦੇ ਹਾਂ ਆਪਾਂ ਸਕਰੀਨ ਦੇ ਉੱਪਰ, ਦੇਖੋ ਇੱਧਰ, ਠੀਕ ਹੈ ਜੀ। ਤੇ ਲੈ ਮਿੱਤਰਾ ਆਪਾਂ ਨਾ ਦੁਬਾਰੇ ਕਰਦੇ ਹਾਂ ਰੀਸੈਟ। ਇਸ ਤਰ੍ਹਾਂ ਕਰ ਲੈਣਾ ਤੁਸੀਂ ਚੰਗੀ ਤਰ੍ਹਾਂ। ਦੇਖ ਰਿਹਾ ਵੀ ਵਿੱਚ?
ਹਾਂਜੀ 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 ਬਿਲਕੁਲ ਬਿਲਕੁਲ ਸਾਫ਼ ਦਿਖਾਈ ਦੇ ਰਿਹਾ।
ਪੱਕਾ ਦੇਖ ਲੈ ਇਹ। ਓਕੇ, ਫਾਲਟ ਨੂੰ ਆਪਾਂ ਕਰਦੇ ਹਾਂ ਰੀਸੈਟ,
ਸਰਚਿੰਗ।
ਫਿਰ ਆਪਾਂ ਕਰਾਂਗੇ ਸਟਾਰਟ ਮੋਟਰਸਾਈਕਲ, ਫਿਰ ਦੇਖਾਂਗੇ ਤੇ ਮੀਟਰ ਕਿੱਥੇ ਤੱਕ ਜਾ ਰਿਹਾ। ਲੈ ਵੀ ਕੰਪਲੀਟ ਹੋ ਚੁੱਕਿਆ, ਠੀਕ ਹੈ। ਤੇ ਮੀਟਰ ਦਿਖਾ ਦੇ ਵੀ ਇੱਧਰ। ਤੇ ਬੱਤੀ ਜਿਹੜੀ ਆ ਰਹੀ ਹੈ, ਠੀਕ ਹੈ ਜੀ। ਤੇ ਆਹ ਬੱਤੀ ਦਿਖਾਉਣੀ ਜ਼ਰੂਰੀ ਆਪਾਂ ਨੂੰ, ਨਾਲੇ ਮੋਬਾਈਲ 'ਚ ਵੀ ਨਿਗਾਹ ਰਹੇ। ਤੇ ਖੜ੍ਹ ਜਾ ਇੱਕ ਮਿੰਟ, ਆਪਾਂ ਮੀਟਰ ਇੱਥੇ ਕਰ ਲੈਣਾ, ਠੀਕ ਹੈ ਬਈ। ਇਹ ਲੈ ਵੀ ਦੋਸਤੋ, ਬੱਤੀ ਜਿਹੜੀ ਹੈਗੀ ਉਹ ਰੀਸੈਟ ਹੋ ਚੁੱਕੀ ਹੈ।